ਦੋਸਤੋ ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ ਹਾਂ ਰਣਜੀਤ ਸਿੰਘ ਤੇ ਹਾਜ਼ਰ ਹਾਂ ਪ੍ਰੋਗਰਾਮ ਪੰਨੇ ਕਿਤਾਬਾਂ ਦੇ ਲੈ ਕੇ। ਅੱਜ ਦੇ ਇਸ ਪ੍ਰੋਗਰਾਮ ਵਿੱਚ ਤੁਸੀਂ ਸੁਣੋਗੇ ਮਨਮੋਹਨ ਬਾਵਾ ਜੀ ਦਾ ਯਾਤਰਾ ਸੰਸਮਰਨ ਜਦੋਂ ਮੈਂ ਰੱਬ ਵੇਖਿਆ ਦਾ ਭਾਗ ਦੂਜਾ। ਉਸ ਰਾਤ ਅਸੀਂ ਉਸ ਦੇ ਘਰ ਸੁੱਤੇ। ਸਵੇਰੇ ਉੱਠ ਕੇ ਤਿਆਰ ਹੋਏ ਤਾਂ ਵੇਖਿਆ ਕਿ ਹਾਲੇ ਵੀ ਆਕਾਸ਼ ਬੱਦਲਾਂ ਨਾਲ ਘਿਰਿਆ ਹੋਇਆ ਅਤੇ ਕਿਸੇ ਵੇਲੇ ਇੱਕਾ ਦੁੱਕਾ ਕਣੀ ਵੀ ਪੈ ਜਾਂਦੀ। ਸਾਰੀ ਰਾਤ ਮੀਂਹ ਵਰ੍ਹਦਾ ਰਿਹਾ ਸੀ। ਉਹਨਾਂ ਸਾਨੂੰ ਆਖਿਆ ਕਿ ਹਾਲੇ ਅਸੀਂ ਨਾ ਜਾਈਏ, ਰਸਤੇ ਵਿੱਚ ਨਦੀਆਂ ਚੜ੍ਹੀਆਂ ਹੋਈਆਂ ਹੋਣਗੀਆਂ। ਪਰ ਅਸੀਂ ਕਿੰਨਾ ਚਿਰ ਕਿਸੇ ਦੇ ਘਰ 'ਚ ਰਹਿ ਸਕਦੇ ਸਾਂ। ਉਹਨਾਂ ਤੋਂ ਰਸਤਾ ਪੁੱਛ ਕੇ ਅਤੇ ਮੋਢੇ 'ਤੇ ਪਿੱਠੂ ਚੁੱਕ ਕੇ ਅਸੀਂ ਅੱਗੇ ਵੱਲ ਤੁਰ ਪਏ। ਪਗਡੰਡੀ ਥੱਲੇ ਵੱਲ ਜਾਂਦਿਆਂ ਸਾਨੂੰ ਇੱਕ ਵੱਡੀ ਨਦੀ ਦੇ ਪਾਟ ਵੱਲ ਲੈ ਗਈ। ਪਾਟ ਬਹੁਤ ਚੌੜਾ ਸੀ, ਜਿਸ ਵਿੱਚ ਖੱਬੇ ਪਾਸੇ ਦੀਆਂ ਪਹਾੜੀਆਂ ਤੋਂ ਉਤਰੇ ਨਾਲੇ ਆ ਕੇ ਮਿਲ ਰਹੇ ਸਨ। ਪਿਛਲੇ ਦੋ ਦਿਨ ਦੀ ਲਗਾਤਾਰ ਵਰਖਾ ਕਾਰਨ ਇਹ ਨਾਲੇ ਵੀ ਨਦੀਆਂ 'ਚ ਬਦਲੇ ਦਿਸ ਰਹੇ ਸਨ। ਦੋ ਤਿੰਨ ਘੰਟੇ ਚੱਲਦੇ ਰਹੇ। ਦੋ ਕੁ ਨਾਲੇ ਪਾਰ ਕੀਤੇ ਅਤੇ ਫਿਰ ਇੱਕ ਸੂਕਦੇ ਨਾਲੇ ਦੇ ਸਾਹਮਣੇ ਆ ਖੜ੍ਹੇ ਹੋਏ। ਮਿੱਟੀ ਰੰਗੇ ਪਾਣੀ ਦਾ ਤੇਜ਼ ਵਹਾਅ ਉੱਪਰੋਂ ਆਪਣੇ ਨਾਲ ਪੱਥਰ ਵੀ ਰੋੜ੍ਹੀ ਲਿਆ ਰਿਹਾ ਸੀ। ਇਸ ਨੂੰ ਕਿਵੇਂ ਪਾਰ ਕੀਤਾ ਜਾਏ, ਸਾਨੂੰ ਸਮਝ ਨਹੀਂ ਸੀ ਆ ਰਿਹਾ। ਦੂਰ-ਦੂਰ ਤੱਕ ਕੋਈ ਆਦਮੀ ਨਜ਼ਰ ਨਹੀਂ ਸੀ ਆ ਰਿਹਾ। ਸਿਰਫ਼ ਪਾਣੀ, ਚਟਾਨਾਂ ਅਤੇ ਪਹਾੜ ਦੀਆਂ ਢਲਾਨਾਂ। ਆਕਾਸ਼ ਵਿੱਚ ਭੂਰੇ ਰੰਗ ਦੇ ਬੱਦਲ ਗਰਜ ਰਹੇ ਸਨ। ਮੈਂ ਆਪਣੇ ਸਾਥੀ ਨੂੰ ਆਖਿਆ, ਮੈਂ ਆਪਣੇ ਲੱਕ ਦੁਆਲੇ ਰੱਸੀ ਬੰਨ੍ਹਦਾ ਹਾਂ, ਤੂੰ ਰੱਸੀ ਨੂੰ ਫੜੀ ਰੱਖੀਂ, ਮੈਂ ਨਾਲਾ ਪਾਰ ਕਰਾਂਗਾ। ਜੇ ਮੇਰਾ ਪੈਰ ਤਿਲਕਿਆ ਜਾਂ ਡੁੱਬਣ ਲੱਗਾ ਤਾਂ ਤੂੰ ਰੱਸੀ ਖਿੱਚ ਲਵੀਂ। ਅਸੀਂ ਇਸੇ ਤਰ੍ਹਾਂ ਕਈ ਨਦੀਆਂ ਨਾਲੇ ਪਾਰ ਕੀਤੇ ਸਨ।
ਪਾਣੀ ਦਾ ਤੇਜ਼ ਵਹਾਅ ਵੇਖ ਕੇ ਮੈਂ ਅੰਦਰੋਂ ਡਰ ਵੀ ਰਿਹਾ ਸਾਂ। ਵਾਹਿਗੁਰੂ ਦਾ ਨਾਂ ਲੈ ਕੇ ਜਿਉਂ ਹੀ ਮੈਂ ਨਾਲੇ ਦੇ ਸੂਕਦੇ ਪਾਣੀ ਵਿੱਚ ਪੈਰ ਪਾਇਆ ਤਾਂ ਦੂਜੇ ਪਾਸਿਓਂ ਮੈਂ ਕਿਸੇ ਆਦਮੀ ਦੀ ਆਵਾਜ਼ ਸੁਣੀ। ਮੈਂ ਨਜ਼ਰ ਚੁੱਕ ਕੇ ਵੇਖਿਆ ਤਾਂ ਦੂਜੇ ਕੰਢੇ ਇੱਕ ਪੇਂਡੂ ਆਦਮੀ ਖੜ੍ਹਾ ਇਸ਼ਾਰਿਆਂ ਨਾਲ ਮੈਨੂੰ ਨਾਲਾ ਪਾਰ ਕਰਨ ਤੋਂ ਮਨ੍ਹਾ ਕਰ ਰਿਹਾ ਸੀ। ਉਸ ਦੇ ਮੂੰਹੋਂ ਨਿਕਲਦੀ ਆ ਆ ਦੀ ਆਵਾਜ਼ ਤੋਂ ਮੈਂ ਅਨੁਮਾਨ ਲਾਇਆ ਕਿ ਇਹ ਗੂੰਗਾ ਹੈ। ਉਸ ਦੇ ਇਸ਼ਾਰਿਆਂ ਅਤੇ ਹਾਵ ਭਾਵ ਤੋਂ ਮੈਨੂੰ ਸਮਝ 'ਚ ਆ ਗਿਆ ਕਿ ਇਹ ਕਹਿੰਦਾ ਹੈ ਕਿ ਇੱਥੇ ਪਾਣੀ ਬਹੁਤ ਡੂੰਘਾ ਹੈ ਅਤੇ ਵਹਾਅ ਬਹੁਤ ਤੇਜ਼। ਇੱਥੇ ਪਾਰ ਕਰਨ ਦਾ ਯਤਨ ਕੀਤਾ ਤਾਂ ਡੁੱਬ ਜਾਵੇਂਗਾ। ਉਹ ਇਸ਼ਾਰਿਆਂ ਨਾਲ ਸਾਨੂੰ ਨਾਲੇ ਦੇ ਉੱਪਰ ਵੱਲ ਲੈ ਗਿਆ ਤੇ ਇੱਕ ਥਾਵੇਂ ਜਿੱਥੇ ਵਹਾਓ ਘੱਟ ਸੀ, ਸਾਨੂੰ ਪਾਰ ਕਰਨ ਲਈ ਕਿਹਾ। ਨਾਲ ਹੀ ਉਸ ਨੇ ਇੰਝ ਕਰਕੇ ਵੀ ਦੱਸਿਆ ਕਿ ਇਸ ਤਰ੍ਹਾਂ ਦੀ ਨਦੀ ਕਿਵੇਂ ਪਾਰ ਕਰਨੀ ਚਾਹੀਦੀ ਹੈ। ਹੌਲੀ-ਹੌਲੀ ਸੰਭਲ ਕੇ ਪੈਰ ਰੱਖਦਿਆਂ ਨਹੀਂ, ਬਲਕਿ ਛੇਤੀ-ਛੇਤੀ ਛੱਪ-ਛੱਪ ਪੈਰ ਚੁੱਕ ਰੱਖ ਕੇ। ਰੱਸੀ ਦਾ ਇੱਕ ਸਿਰਾ ਆਪਣੇ ਸਾਥੀ ਦੇ ਹੱਥ ਫੜਾ ਕੇ ਮੈਂ ਨਾਲੇ ਵਿੱਚ ਉਤਰ ਪਿਆ। ਤੇਜ਼ ਵਹਾਅ, ਪੈਰ ਉੱਖੜ-ਉੱਖੜ ਜਾਂਦੇ। ਜਿਉਂ ਹੀ ਮੈਂ ਦੂਜੇ ਕੰਢੇ ਦੇ ਨੇੜੇ ਪਹੁੰਚਿਆ ਤਾਂ ਪਾਣੀ ਦੇ ਵਹਾਅ ਨਾਲ ਇੱਕ ਪੱਥਰ ਰੁੜ੍ਹਦਾ ਆਇਆ ਅਤੇ ਮੇਰੇ ਪੈਰ ਵਿੱਚ ਆ ਵੱਜਿਆ। ਮੇਰਾ ਪੈਰ ਉਖੜਿਆ ਤੇ ਮੈਂ ਛੜੱਪ ਪਾਣੀ ਵਿੱਚ ਜਾ ਡਿੱਗਾ। ਉਸੇ ਗੂੰਗੇ ਬੋਲੇ ਆਦਮੀ ਨੇ ਫੌਰਨ ਮੇਰੀ ਪਿੱਠ 'ਤੇ ਲਟਕਿਆ ਪਿੱਠੂ ਫੜਿਆ ਅਤੇ ਇੱਕ ਝਟਕੇ ਨਾਲ ਮੈਨੂੰ ਪਿੱਠੂ ਸਮੇਤ ਪਾਣੀ ਵਿੱਚੋਂ ਕੱਢ ਕੇ ਜ਼ਮੀਨ 'ਤੇ ਖੜ੍ਹਾ ਕਰ ਦਿੱਤਾ।
ਕੰਢੇ 'ਤੇ ਆ ਕੇ ਕੁਝ ਦੇਰ ਮੈਂ ਆਪਣੇ ਆਪ ਨੂੰ ਸੰਭਾਲਦਾ ਤੇ ਸਾਹ ਲੈਂਦਾ ਰਿਹਾ। ਫਿਰ ਮੈਂ ਆਪਣੇ ਸਾਥੀ ਨੂੰ ਆਉਣ ਲਈ ਕਿਹਾ। ਹੁਣ ਰੱਸੀ ਉਸ ਦੇ ਲੱਕ ਦੁਆਲੇ ਸੀ ਅਤੇ ਰੱਸੀ ਦਾ ਦੂਜਾ ਸਿਰਾ ਮੇਰੇ ਹੱਥ ਵਿੱਚ। ਮਸਾਂ-ਮਸਾਂ ਉਸ ਨੇ ਵੀ ਨਾਲਾ ਪਾਰ ਕਰ ਲਿਆ। ਜਦੋਂ ਅਸੀਂ ਦੋਵੇਂ ਰਾਜ਼ੀ-ਖੁਸ਼ੀ ਪਾਰ ਕਰ ਗਏ ਤਾਂ ਮੈਂ ਗੂੰਗੇ ਬੋਲੇ ਆਦਮੀ ਦਾ ਧੰਨਵਾਦ ਕਰਨ ਲਈ ਗਰਦਨ ਘੁਮਾਈ। ਪਰ ਉੱਥੇ ਕੋਈ ਨਹੀਂ ਸੀ। ਮੈਂ ਚਾਰੇ ਪਾਸੇ ਨਜ਼ਰਾਂ ਘੁਮਾ ਕੇ ਵੇਖਿਆ ਤਾਂ ਦੂਰ-ਦੂਰ ਤੱਕ ਜਾਂ ਰੇਤ ਅਤੇ ਪੱਥਰ ਸਨ ਜਾਂ ਨਦੀ ਦਾ ਪਾਣੀ। ਮੈਂ ਚੌੜੇ ਪਾੜ 'ਚ ਵੱਡੇ-ਵੱਡੇ ਗੋਲ-ਗੋਲ ਪੱਥਰਾਂ ਵੱਲ ਹੈਰਾਨੀ ਭਰੀਆਂ ਅੱਖਾਂ ਨਾਲ ਤੱਕ ਰਿਹਾ ਸਾਂ। ਦੂਰ-ਦੂਰ ਤੱਕ ਲੁਕਣ ਲਈ ਕੋਈ ਥਾਂ ਨਹੀਂ ਸੀ। ਤਾਂ ਫਿਰ ਉਹ ਕਿੱਥੇ ਲੋਪ ਹੋ ਗਿਆ? ਅਗਲੇ ਪਿੰਡ ਜਾ ਕੇ ਮੈਂ ਗੂੰਗੇ ਬੋਲੇ ਬਾਰੇ ਪੁੱਛ-ਦੱਸ ਕੀਤੀ, ਪਰ ਉਹਨਾਂ ਸਾਰਿਆਂ ਸਿਰ ਹਿਲਾਉਂਦਿਆਂ ਇਹੀ ਉੱਤਰ ਦਿੱਤਾ ਕਿ ਇਸ ਤਰ੍ਹਾਂ ਦਾ ਗੂੰਗਾ ਬੋਲਾ ਤਾਂ ਇਸ ਇਲਾਕੇ ਵਿੱਚ ਕਿਤੇ ਹੈ ਹੀ ਨਹੀਂ। ਹੁਣ ਤੁਸੀਂ ਹੀ ਦੱਸੋ, ਉਹ ਕੌਣ ਸੀ? ਤੁਹਾਨੂੰ ਕਹਾਣੀ ਪਸੰਦ ਲੱਗੀ, ਯਾਤਰਾ ਪਸੰਦ ਲੱਗੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ। ਧੰਨਵਾਦ।